ਪੁਲਿਸ ਅਫਸਰਾਂ ਬਾਰੇ। ਪੁਲਿਸ ਵਾਲਿਆਂ ਦਾ ਕੀ ਬਣਿਆ? ਪਿੱਛੇ ਕੁਝ ਪੁਲਿਸ ਅਫਸਰਾਂ ਦਾ ਜ਼ਿਕਰ ਹੋਇਆ ਹੈ ਜਿਨ੍ਹਾਂ ਨੇ ਸਿੰਘਾਂ ਅਤੇ ਉਹਨਾਂ ਦੇ ਪਰਿਵਾਰਾਂ ਤੇ ਅੰਨ੍ਹਾ ਤਸ਼ੱਦਦ ਕੀਤਾ। ਇਹਨਾਂ ਪੁਲਿਸ ਵਾਲਿਆਂ ਦਾ ਬਾਅਦ ਵਿੱਚ ਕੀ ਬਣਿਆ ਜਾਂ ਹੁਣ ਕਿਸ ਹਾਲਾਤ ਵਿੱਚ ਹਨ, ਇਹ ਦੱਸਣਾ ਵੀ ਜ਼ਰੂਰੀ ਮਹਿਸੂਸ ਹੋਇਆ, ਜਿਸ ਕਰਕੇ ਹੇਠਾਂ ਕੁਝ ਪੁਲਿਸ ਅਫਸਰਾਂ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਰਜਿੰਦਰਪਾਲ ਸੋਢਾ। ਇਸ ਪੁਲਿਸ ਅਫਸਰ ਨੇ ਸੰਗਰੂਰ ਜ਼ਿਲ੍ਹੇ ਵਿੱਚ ਖਾੜਕੂ ਸਿੰਘਾਂ ਅਤੇ ਆਮ ਸਿੱਖਾਂ ਤੇ ਬਹੁਤ ਤਸ਼ੱਦਦ ਢਾਹਿਆ, ਜਿਸ ਕਰਕੇ ਕਈ ਨੌਜਵਾਨ ਆਪਣੇ ਘਰ ਛੱਡ ਗਏ। ਰਜਿੰਦਰਪਾਲ ਸੋਢਾ ਬਹੁਤ ਜ਼ਿਆਦਾ ਜ਼ਾਲਮ ਅਤੇ ਨਿਰਦਈ ਸੀ। ਅਖੀਰ ਇਸ ਨੂੰ ਆਪਣੇ ਪੰਜ ਸੁਰੱਖਿਆ ਮੁਲਾਜ਼ਮਾਂ ਸਮੇਤ ਉੱਨੀ ਸੌ ਇਕਾਨਵੇਂ ਵਿੱਚ ਲੁਧਿਆਣਾ ਢੋਲੇਵਾਲ ਚੌਂਕ ਨੇੜੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸਿੰਘਾਂ ਨੇ ਘਾਤ ਲਾ ਕੇ ਸੋਧਾ ਲਾ ਦਿੱਤਾ ਸੀ। ਜਸਮਿੰਦਰ ਸਿੰਘ ਉਰਫ ਜੱਸੀ ਭਾਜੀ। ਇਹ ਆਈਪੀਐਸ ਅਫਸਰ ਸਿੱਖ ਹੁੰਦਾ ਹੋਇਆ ਵੀ ਸਿੱਖਾਂ ਨਾਲ ਬਹੁਤ ਨਫ਼ਰਤ ਕਰਦਾ ਸੀ। ਕੋਈ ਵਿਰਲਾ ਹੀ ਇਸ ਦੀ ਨਫ਼ਰਤ ਤੋਂ ਬਚਿਆ ਹੋਵੇਗਾ। ਇਸ ਨੇ ਸੈਂਕੜੇ ਹੀ ਸਿੱਖਾਂ ਨੂੰ ਜਾਂ ਤਾਂ ਸ਼ਹੀਦ ਜਾਂ ਲਾਪਤਾ ਕਰ ਦਿੱਤਾ ਸੀ। ਇਹ ਸਿੰਘਾਂ ਨੂੰ ਸ਼ਹੀਦ ਕਰਕੇ ਬਹੁਤ ਜਸ਼ਨ ਮਨਾਉਂਦਾ ਹੁੰਦਾ ਸੀ। ਫਿਰ ਸਮੇਂ ਦਾ ਗੇੜ ਘੁੰਮਿਆ ਅਤੇ ਬਾਅਦ ਵਿੱਚ ਇਸ ਦਾ ਪਰਿਵਾਰ ਟੁੱਟ ਗਿਆ ਤੇ ਇਹ ਇਕੱਲਾ ਰਹਿ ਗਿਆ। ਫਿਰ ਇਹ ਬਹੁਤ ਡੂੰਘੇ ਤਣਾਅ ਵਿੱਚ ਰਿਹਾ ਤੇ ਕਈ ਹੋਰ ਤਰ੍ਹਾਂ ਦੀਆਂ ਮਾਨਸਿਕ ਬਿਮਾਰੀਆਂ ਨਾਲ ਘੇਰਿਆ ਗਿਆ। ਅਖੀਰ ਵਿੱਚ ਇਹ ਏਡੀਜੀਪੀ ਤੱਕ ਪਹੁੰਚ ਗਿਆ ਸੀ, ਪਰ ਦਿਮਾਗੀ ਹਾਲਤ ਠੀਕ ਨਾ ਹੋਣ ਕਰਕੇ ਪੁਲਿਸ ਲਾਈਨ ਵਿੱਚ ਹੀ ਰਿਹਾ। ਕੁਝ ਸਮਾਂ ਪਹਿਲਾਂ ਇਸ ਦੀ ਹਾਲਤ ਪਾਗਲਾਂ ਵਰਗੀ ਤੇ ਤਰਸਯੋਗ ਹੋ ਗਈ ਸੀ ਅਤੇ ਇਹ ਤੜਫਦਾ ਹੋਇਆ ਗੁੰਮਨਾਮੀ ਵਿੱਚ ਹੀ ਮਰਿਆ। ਪ੍ਰਿਤਪਾਲ ਵਿਰਕ। ਇਸ ਅਫਸਰ ਨੇ ਪੰਜਾਬ ਭਰ ਵਿੱਚ ਬਹੁਤ ਸਿੰਘਾਂ ਨੂੰ ਸ਼ਹੀਦ ਤੇ ਲਾਪਤਾ ਕੀਤਾ। ਇਸ ਦੀ ਹੀ ਪੁਲਿਸ ਪਾਰਟੀ ਨੇ ਕਲਕੱਤੇ ਵਿੱਚ ਬਸ਼ੀਰ ਮੁਹੰਮਦ ਉਰਫ ਭਾਈ ਲਛਮਣ ਸਿੰਘ ਭੰਮੇ ਕਲਾਂ ਅਤੇ ਉਸ ਦੀ ਸਿੰਘਣੀ, ਜਿਸ ਦੀ ਕੁੱਖ ਵਿੱਚ ਅੱਠ ਮਹੀਨੇ ਦਾ ਬੱਚਾ ਸੀ, ਨੂੰ ਸ਼ਹੀਦ ਕੀਤਾ। ਬੰਗਾਲ ਸਰਕਾਰ ਨੇ ਇਸ ਨੂੰ ਅਤੇ ਇਸ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਚਲਾਇਆ, ਜਿਸ ਵਿੱਚ ਸਾਰੀ ਪੁਲਿਸ ਪਾਰਟੀ ਨੂੰ ਉਮਰ ਕੈਦ ਹੋ ਗਈ। ਪਰ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇੰਡੀਆ ਦੇ ਰਾਸ਼ਟਰਪਤੀ ਨੇ ਇਹਨਾਂ ਦੀ ਸਜ਼ਾ ਮੁਆਫ ਕਰ ਦਿੱਤੀ। ਹੁਣ ਪ੍ਰਿਤਪਾਲ ਵਿਰਕ ਪੁਲਿਸ ਮਹਿਕਮੇ ਵਿੱਚੋਂ ਰਿਟਾਇਰ ਹੈ ਤੇ ਇਸ ਉੱਪਰ ਸਿੰਘਾਂ ਨੂੰ ਲਾਪਤਾ ਕਰਨ ਦੇ ਹੋਰ ਕਈ ਮੁਕੱਦਮੇ ਚੱਲ ਰਹੇ ਹਨ।